ਬੀਤੇ ਦੋ ਦਿਨ ਪਹਿਲਾਂ Prem Dhillon ਦੇ ਘਰ ਗੈਂਗਸਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੇ ਹੁਣ ਉਸੇ ਫਾਇਰਿੰਗ ਦੀ ਜ਼ਿੰਮੇਵਾਰੀ Live ਹੁੰਦਿਆਂ Manpreet ਮੰਨਾ ਦੇ ਵੱਲੋਂ ਚੁੱਕੀ ਗਈ ਹੈ। ਤੇ ਹੁਣ ਜਿਸ ਤੇ Prem Dhillon ਨੇ ਵੀ Live ਹੁੰਦਿਆਂ Manpreet ਮੰਨਾ ਦੀ ਚੰਗੀ ਰੇਲ ਬਣਾਈ ਹੈ, ਕਿਉਂਕਿ ਪਹਿਲਾਂ ਵੀ Manpreet ਮੰਨਾ Prem Dhillon ਦੇ ਬਾਰੇ ਬਹੁਤ ਵਾਰ ਖਿਲਾਫ ਸਟੋਰੀਆਂ ਪਾ ਕੇ ਬੁਰਾ ਭਲਾ ਬੋਲ ਚੁੱਕਿਆ ਹੈ। ਤੇ ਪਹਿਲਾਂ ਤਾਂ Prem Dhillon ਚੁੱਪ ਸੀ, ਪਰ ਹੁਣ ਫਾਇਰਿੰਗ ਤੋਂ ਬਾਅਦ ਸਿੱਧੀ ਸਿੱਧੀ ਵਾਰਨਿੰਗ Prem Dhillon ਦੇ ਵੱਲੋਂ Manpreet ਮੰਨਾ ਨੂੰ ਦੇ ਦਿੱਤੀ ਗਈ ਹੈ। ਤੇ Manpreet ਮੰਨਾ ਦਾ ਕਹਿਣਾ ਹੈ ਕਿ ਜੋ ਅਰਸ਼ਬਲ ਸ੍ਰਿਸ਼ਟੀ ਮਾਨ ਦਾ ਘਰ ਵਾਲਾ Manpreet ਮੰਨੇ ਦੇ ਘਰ ਗਿਆ ਸੀ ਤੇ ਉਸ ਦੇ ਬਾਪੂ ਨੂੰ ਘਰੇ ਜਾ ਕੇ ਜਲੀਲ ਕੀਤਾ ਸੀ, ਤੇ ਉਸੇ ਦਾ ਬਦਲਾ Manpreet ਮੰਨੇ ਦਾ ਕਹਿਣਾ ਹੈ ਕਿ ਉਸਨੇ Prem Dhillon ਤੋਂ ਲਿਆ ਹੈ ਤੇ ਉਹ ਨਾ ਹੀ ਅਰਸ਼ਬਲ ਨੂੰ ਛੱਡੇਗਾ ਤੇ ਨਾ ਹੀ Prem Dhillon ਨੂੰ। ਤੇ ਹੁਣ ਜਿਸ ਨੂੰ ਲੈ ਕੇ Prem Dhillon ਨੇ ਵੀ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਸਟੋਰੀ ਪਾ ਦਿੱਤੀ ਹੈ ਤੇ ਨਾਲ ਹੀ Prem Dhillon ਨੇ ਲਿਖਿਆ ਹੈ ਕਿ ਪਹਿਲਾਂ ਤਾਂ ਮੈਂ ਚੁੱਪ ਸੀ, ਪਰ ਮੈਂ ਹੁਣ ਤੈਨੂੰ ਸਿੱਧੀ ਵਾਰਨਿੰਗ ਦਿੰਦਾ ਹਾਂ। ਪਹਿਲਾਂ ਤਾਂ ਤੇਰੇ ਬਾਪੂ ਦੇ ਮੂੰਹ ਨੂੰ ਅਸੀਂ ਤੈਨੂੰ ਬਖਸ਼ ਦਿੱਤਾ ਸੀ, ਪਰ ਤੂੰ ਹੁਣ ਸਾਨੂੰ ਜਿੱਥੇ ਵੀ ਮਿਲ ਗਿਆ ਉਸੇ ਥਾਈਂ ਤੇਰੀ ਫੈਂਟੀ ਚਾੜਾਂਗੇ ਤੇ ਹੁਣ ਆਪਣਾ ਖਿਆਲ ਰੱਖੀ। ਬਾਕੀ ਦੋਸਤੋ, ਇਹਨਾਂ ਦੋਹਾਂ ਦੇ ਵਿੱਚ ਕਰੋ ਤੁਹਾਨੂੰ ਕਿਹੜਾ ਸਹੀ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ।